ਦੇਖੋ ਗੱਲ ਇਹ ਹੈ ਕਿ ਪੰਜਾਬ ਦੇ ਲੋਕਾਂ ਨਾਲ ਮੁੱਖ ਮੰਤਰੀ ਸਾਹਿਬ ਨੇ 2022 ਦੇ ਵਿੱਚ ਵਾਅਦਾ ਕੀਤਾ ਸੀਗਾ ਕਿ ਅਸੀਂ ਗਾਰੰਟੀ ਦਿੰਨੇ ਆ ਕਿ ਪੰਜਾਬ ਦੇ ਲੋਕਾਂ ਨੂੰ 24 ਘੰਟੇ ਬਿਜਲੀ ਔਰ ਮੁਫਤ ਬਿਜਲੀ ਮੁਹੱਈਆ ਕਰਾਈ ਜਾਊਗੀ ਔਰ ਪਿਛਲੇ ਹਫਤੇ ਤੋਂ ਜੋ ਮਾਹੌਲ ਬਣਿਆ ਇੱਕ ਬਿਜਲੀ ਸੰਕਟ ਪੰਜਾਬ ਦੇ ਵਿੱਚ ਪੈਦਾ ਹੋ ਗਿਆ ਇਲੈਕਟ੍ਰਿਸਿਟੀ ਕ੍ਰਾਈਸਿਸ ਪੰਜਾਬ ਦੇ ਵਿੱਚ ਪੈਦਾ ਹੋ ਗਈ ਹੈ ਔਰ ਉਹਦੀ ਜਵਾਬ ਦੇਈ ਔਰ ਸਰਕਾਰ ਨੂੰ ਯਾਦ ਦਿਵਾਉਣ ਕਿ ਤੁਸੀਂ 24 ਘੰਟੇ ਮੁਫਤ ਬਿਜਲੀ ਦੇਣ ਦਾ ਪੰਜਾਬ ਦੇ ਲੋਕਾਂ ਨਾਲ ਤੁਸੀਂ ਗਾਰੰਟੀ ਦਿੱਤੀ ਸੀਗੀ ਔਰ ਜੋ ਹਸਪਤਾਲਾਂ ਦਾ ਹਾਲ ਹੋਇਆ ਕੱਲ ਵੀ ਰਜਿੰਦਰਾ ਹਸਪੀਟਲ ਇੱਕ ਮੌਤ ਹੋਈ ਹੈ ਜਦੋਂ ਲਾਈਟ ਗਈ ਉਹ ਤੇ 2 ਘੰਟੇ ਬਾਅਦ ਔਰ ਵੱਡੇ ਵੱਡੇ ਘੱਟ ਹਸਪਤਾਲਾਂ ਚ ਲੱਗ ਰਹੇ ਨੇ ਪਿੰਡਾਂ ਚ ਕਿਸਾਨਾਂ ਲਈ ਬਿਜਲੀ ਨਹੀਂ ਜਾ ਰਹੀ ਔਰ ਘਰੇਲੂ ਜਿਹੜੇ ਉਤਪਾਦਕ ਨੇ ਉਹ ਤੰਗ ਨੇ 10-10 ਘੰਟਿਆਂ ਦੇ ਜਿਹੜੇ ਜਿਹੜੇ ਕਰੰਟ ਨਹੀਂ ਆ ਰਿਹਾ ਔਰ ਬਿਜਲੀ ਨਹੀਂ ਆ ਰਹੀ ਕੱਟ ਲੱਗ ਰਹੇ ਨੇ 10-10 ਘੰਟਿਆਂ ਦੇ ਸਾਰੇ ਪੰਜਾਬ ਦੇ ਵਿੱਚ ਇਹ ਪੰਜਾਬ ਦੇ ਲੋਕਾਂ ਦਾ ਜਿਹੜਾ ਦਰਦ ਹੈ ਉਹ ਪੰਜਾਬ ਯੂਥ ਕਾਂਗਰਸ ਅੱਜ ਉਹਨੇ ਹਾਈਲਾਈਟ ਕੀਤਾ ਹੈ ਔਰ ਪੀ ਪੀਐਸ ਪੀਸੀਐਲ ਦੇ ਸਾਹਮਣੇ ਆ ਕੇ ਸਰਕਾਰ ਨੂੰ ਔਰ ਮੁੱਖ ਮੰਤਰੀ ਸਾਹਿਬ ਨੂੰ ਯਾਦ ਦਿਵਾਉਣ ਆਏ ਆ ਕਿ ਤੁਹਾਡੀ ਇਹ ਗਾਰੰਟੀ ਸੀਗੀ ਉਸ ਗਾਰੰਟੀ ਨੂੰ ਭੁੱਲੋ ਨਾ ਯਾਦ ਕਰਾਉਣ ਲਈ ਪੰਜਾਬ ਦੇ ਲੋਕ ਇਕੱਠੇ ਹੋ ਰਹੇ ਨੇ ਅਗਲਾ ਐਕਸ਼ਨ ਵੀ ਹੋਗਾ ਅਗਲਾ ਬੈਠੇ ਹੋ ਰਹੇ ਉਸ ਤੋਂ ਬਾਅਦ ਬੈਠੇ ਆ ਜਦ ਤੱਕ ਸਰਕਾਰ ਸਾਡੀ ਗੱਲ ਨਹੀਂ ਸੁਣਦੀ ਜਾਂ ਸਾਡਾ ਮੈਸੇਜ ਮੁੱਖ ਮੰਤਰੀ ਸਾਹਿਬ ਤੱਕ ਨਹੀਂ ਜਾਂਦਾ ਅਸੀਂ ਬੈਠੇ ਹਾਂ ਔਰ ਸਰਕਾਰ ਨੂੰ ਇਹ ਗੱਲ ਯਾਦ ਦਿਵਾ ਕੇ ਜਾਵਾਂਗੇ ਪੀਐਸਪੀਸੀਐਲ ਜਿੱਥੋਂ ਸੰਚਾਲਨ ਹੁੰਦਾ ਹੈ ਸਾਰੇ ਪੰਜਾਬ ਦੀ ਬਿਜਲੀ ਦਾ ਵਿਤਰਣ ਹੁੰਦਾ ਹੈ ਉੱਥੋਂ ਅਸੀਂ ਇਹ ਮੈਸੇਜ ਦੇਣ ਆਏ ਹਾਂ ਕਿ ਪੰਜਾਬ ਦੇ ਲੋਕਾਂ ਦਾ ਦਰਦ ਬਹੁਤ ਵੱਡਾ ਹੈ ਔਰ ਇਹਨੂੰ ਸੰਬੰਧ ਦੀ ਲੋੜ ਹੈ ਇੱਥੇ ਤੇ ਕੁਝ ਕਰਨ ਦੀ ਲੋੜ ਹੈ ਜਿਹੜੇ ਨਵੇਂ ਥਰਮਲ ਪਲਾਂਟ ਹੈ ਜਿਹੜੀ ਪੁਰਾਣੀਆਂ ਗਰੰਟੀਆਂ ਉਹਨਾਂ ਦਾ ਕੀ ਹੈ ਉਹਦਾ ਜਵਾਬ ਦੇਈ ਕੌਣ ਹੈ ਜੀ アカウンटेबिलिटी ਉਹਦੀ ਕਿਦੀ ਫਿਕਸ ਕਰਨੀ ਹੈ ਸੋ ਇਹ ਸਾਰੇ ਜਵਾਬ ਨੇ ਜਿਹੜੇ ਨਵੇਂ ਥਰਮਲ ਪਲਾਂਟ ਦਾ ਬਹੁਤ ਵੱਡੀਆਂ ਗੱਲਾਂ ਨੇ ਤੁਸੀਂ ਪੁਰਾਣਿਆਂ ਨੂੰ ਹੀ ਠੀਕ ਤਰੀਕੇ ਚਲਾ ਲਓ ਤੁਸੀਂ ਬਿਜਲੀ ਘਰਾਂ ਚ ਠੀਕ ਤਰੀਕੇ ਨਾਲ ਭੇਜ ਦਿਓ ਕਚੈਰੀਆਂ ਚ ਬਿਜਲੀ ਨਹੀਂ ਜਾ ਰਹੀ ਜਿੱਥੇ ਹੌਟਲਾਈਨ ਹੁੰਦੀ ਹੈ ਹਸਪਤਾਲਾਂ ਚ ਬਿਜਲੀ ਨਹੀਂ ਜਾ ਰਹੀ ਜਿੱਥੇ ਮੌਤਾਂ ਹੋ ਰਹੀਆਂ ਨੇ ਇਹਦਾ ਜਵਾਬ ਦੇ ਕੋਣ ਨੇ ਨਵੇਂ ਥਰਮਲ ਪਲਾਂਟ ਦਾ ਪਤਾ ਨਹੀਂ ਅਗਲੀ ਸਰਕਾਰ ਦਵੇ ਕਿਹੜੀ ਸਰਕਾਰ ਦਵੇ ਵੱਡੀਆਂ ਵੱਡੀਆਂ ਗੱਲਾਂ ਕਰਨ ਨਾਲ ਧਰਾਤਲ ਤੇ ਕੋਈ ਫਰਕ ਨਹੀਂ ਪੈਣਾ ਚੁਟਕਲੇ ਸੁਣਾਉਣ ਨਾਲ ਕੋਈ ਫਰਕ ਨਹੀਂ ਪੈਣਾ ਪੰਜਾਬ ਸਰਕਾਰ ਪ੍ਰਾਪਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ